ਟੈਸਟ ਕਰਾਉਣਾ ਜੀ, ਗੁੜ ਦਾ ਟੈਸਟ ਕਰਾਉਣਾ ਜੀ।
हाँ तो सब तो सब एक जमान हो रहा है, क्यों यार कमाल कर रहे यार, आप परदेसी बंदे यार तू।
ਮੈਂ ਇੱਥੇ ਸੱਦ ਲੈਣਾ ਆ, ਮੈਂ ਇੱਥੇ ਹੀ
अरे भाई भाई जी दुश्मन के वाले कैसा पड़ा हो हाँ तो बस दुश्मन के वाला क्या
ਫਿਰ ਤੂੰ ਨਹੀਂ ਵੱਡਾ ਤਾਂ ਹੈਗਾ, ਫਿਰ ਜੈ ਫਿਰ ਤੂੰ ਜ਼ਹਿਰ ਤਾਂ ਨਹੀਂ, ਫਿਰ ਜ਼ਹਿਰ ਤਾਂ ਨਹੀਂ। ਇਹ ਜੇ Punjab ਦੇ ਲੋਕ ਆ, ਉਹਨਾਂ ਨੂੰ ਐਂ ਲੱਗਦਾ ਵੀ ਸਾਨੂੰ ਇੱਥੇ ਦਸ ਵੀਹ ਰੁਪਏ ਸਸਤਾ ਮਿਲਦਾ, ਜ਼ਹਿਰ ਖਾਈ ਜਾਂਦੇ ਆ।
हाँ
ਇਹਦਾ ਨੁਕਸਾਨ ਕਿੱਡਾ ਪਤਾ?
अरे सस्ता कहाँ हो रहा है, कब घी भी कट निकल दी, कब आदमी कीड़ा पड़ गया कट हो गया।
ਤੂੰ ਮੇਰੀ ਗੱਲ ਸੁਣ ਲਾ, ਅਸੀਂ ਵੀ ਤੈਨੂੰ ਮੈਂ ਦਿਖਾਉਣਾ ਆ ਜਾ, ਮੇਰਾ ਗੁੜ ਤੂੰ ਮਲਾਈ ਮੇਰੇ ਗੁੜ ਦੇ ਸ਼ੱਕਰ ਨਾਲ ਤੁਹਾਡਾ ਗੁੜ।
कल आर्डर लगा रखा है जी।
ਹਾਂ ਦਿਖਾਉਣਾ ਆ ਜਾ।
हाँ नहीं अभी लग रहे कहीं कहीं तो कलाड़।
ਗੰਨਾ ਗੰਨਾ ਅਸੀਂ ਵੀ ਉੱਥੇ ਮੰਗਾਉਨੇ ਆ। ਆ ਦੇਖੀ, ਆਹ ਯੂਪੀ ਦੀਆਂ ਵੀਡੀਓ ਬਣਾ ਕੇ ਲਿਆਇਆ ਮੈਂ।
हाँ
ਸ਼ੱਕਰ ਦੀਜੀਏ ਨਾ ਤੁਹਾਨੂੰ
आज वो यूपी बड़ी बड़ी है।
ਤੇ ਤੂੰ ਧਿਆਨ ਮਾਰ, ਤੂੰ ਛੱਡ।
हाँ तो यूपी देखो कितनी बड़ी है, कहीं कुछ बनना कहीं कुछ का बनना।
ਮੰਡੀਆਂ ਚੋਂ ਬਾਜ਼ਾਰਾਂ ਚੋਂ ਖਰੀਦ ਕੇ ਲਿਆਉਣੇ ਆ, ਟਰਾਲੀਆਂ ਆਉਂਦੀਆਂ ਭਰੀਆਂ ਆਉਂਦੀਆਂ। ਤੂੰ ਦੇਖੀ ਚੱਲੀ, ਇੱਕ ਤਰ੍ਹਾਂ ਦਾ ਕੈਮੀਕਲ ਨਹੀਂ, ਦਸ ਤਰ੍ਹਾਂ ਦਾ ਕੈਮੀਕਲ ਪਾਉਂਦੇ ਹੋ ਤੁਸੀਂ।
हाँ
सर ये शक्कर का तो सोडा ही
ਸਾਡੀਆਂ ਬੀਬੀਆਂ ਕਹਿ ਰਹੀਆਂ ਲੈ ਭਈਆ ਲਾ।
मीठा नहीं
निकाल होगा ना।
ਮੈਨੂੰ ਪਤਾ ਸੋਡਾ ਪੈਂਦਾ ਮਿੱਠਾ
सुनो,
हाँ,
ਸੋਡਾ,
हाँ मीठा सोडा
सोडा ही
ਤੈਨੂੰ ਮੈਂ ਦੱਸੂ।
शक्कर बाबा।
निकाल होगा।
ਖੜ ਜਾ ਖੜ ਜਾ, ਤੈਨੂੰ ਦੱਸਦਾ ਕੀ ਕੁਛ ਹੈ।
हाँ
ਇਹ ਜਿਹੜਾ ਸ਼ੱਕਰ ਤੇ ਗੁੜ ਤਿਆਰ ਹੁੰਦਾ ਨਾ ਬਾਈ, ਇਹ ਇੱਕ ਜਾਂ
अरे ये तो दे रहा को बहुत से बढ़िया लोग है नहीं जो भाई कभी मारा ना भी उसमें बना था वीडियो।
ये वीडियो बनाया बेटा,
ਤੂੰ ਆਹ ਦੇਖੀ ਚੱਲੀ,
हाँ
यो वही वीडियो नहीं पहला वायरल करी थी
ਆਹ ਦੇਖ ਲੈ।
अरे वो तो पीले साथ कर रखी किसी ने बंदा नहीं यो जलत में बनियो ना बनियो ना कर रखी,
ਚਲ ਆਪਾਂ ਇਹਨੂੰ ਐ ਕਰੋ, ਆਪਾਂ ਇਹਨੂੰ ਟੈਸਟ ਕਰਾਉਣਾ ਗੁੜ ਤੇ ਸ਼ੱਕਰ ਨੂੰ ਤੁਹਾਡੇ ਨੂੰ।
बनियो ना कर रखी ये तो भाई साहब हम तो किसान लोग हैं।
ਆਹ ਦੇਖ,
हाँ तो क्या करें हम तो कलाड़ वाले सुनो तो कलाड़ में करना देगा, हम तो कलाड़ का करना वो लेके गुड़ जवाब है कोई हमारा माल बिल्कुल बढ़िया।
ਆਹ ਦੇਖੋ ਲਾਈਟ ਪਾਪੜੀ। ਇੱਕ ਮਿੰਟ, ਮੈਂ ਉਹਨੂੰ ਮੁੰਡੇ ਨੂੰ ਪੁੱਛਦਾ, ਟੈਸਟ ਕਰਾਉਣਾ ਤੁਹਾਡਾ ਗੁੜ ਵੀ ਸ਼ੱਕਰ ਵੀ। ਜੇ ਹੋਇਆ ਤੁਹਾਡੇ, ਮੈਂ ਇੱਥੇ ਉਹਨੂੰ ਸੱਦ ਕੇ ਫੂਡ ਵਾਲਿਆਂ ਨੂੰ ਤੇ ਤੁਹਾਡੇ ਤੇ ਪਰਚਾ ਦਰਜ ਕਰਾਉਂ।
अरे भाई क्यों हमारे को वो करो भाई साहब, क्या करोगे नहीं।
ਨਹੀਂ ਤੁਸੀਂ ਕਹਿੰਦੇ ਸੁੱਧ ਆ, ਹਾਂ ਫਿਰ ਮੈਂ ਟੈਸਟ ਕਰਾ ਲੈਣਾ।
हाँ तो क्या तो रहे भाई। और तो अरे
सर, उस की बात करी है जी, आपको उठाएगा हमने मगर वो सोडा दूंगे।
ਸੋ ਤੁਹਾਡਾ ਮੈਂ ਸੈਂਪਲ ਭਰਾਉਣ ਲੱਗਿਆ, ਠੀਕ ਆ?
अब भाई साहब सुनो तो, अरे सुनो तो ना, भिंडी का पानी लग रहा है उसमें गुड़ में कोई शिकायत नहीं हो।
ਤੁਸੀਂ ਜੇ ਕਹਿਣਾ ਸ਼ੁੱਧ ਆ, ਹਾਂ ਮੈਂ ਮੈਂ ਵੀ ਭਿੰਡੀ ਦੇ ਪਾਣੀ ਨਾਲ ਕੱਢਦਾ, ਮੈਨੂੰ ਪਤਾ।
हाँ तो क्या तो क्या
ਤੂੰ ਕਹਿਣਾ ਸ਼ੁੱਧ ਆ,
क्या तो रहे। हाँ हाँ अरे तो अरे क्यों भाई भाई देख लेना बस वो टाइम लग जा हमारा बस परदेसी बंदे क्या विश्वास तो करो हमारा।
ਸ਼ੁੱਧ ਆ ਨਾ, ਬਸ ਮੈਂ ਸੈਂਪਲ ਭਰਾ ਦੇਣਾ। ਨਾ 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 ਨਹੀਂ, ਪਰਦੇਸੀ ਬੰਦੇ, ਮੇਰੀ ਬਾਤ ਸੁਣ ਯਾਰ, ਮੇਰੀ ਗੱਲ।
सुनाओ
ਪਰਦੇਸੀ ਬੰਦਿਆਂ ਲੋਕਾਂ ਨੂੰ ਜ਼ਹਿਰ ਵੇਚਣੀ ਹੈ ਤੇ ਫਿਰ ਆਪਾਂ ਨੂੰ ਟੈਸਟ ਕਰਾਉਣ ਚ ਕੀ ਹਰਜ ਆ?
नहीं क्या हर्ज तो नहीं है जी, अजी नहीं हर्जा तो कुछ नहीं है।
ਫੇਰ
और तो भाई साहब हमारे बीच के जाएगा टाइम लग जाएगा बताओ।
ਕਿਉਂ ਟਾਈਮ ਲੱਗੂਗਾ?
हाँ बताओ नहीं जहर नहीं भाई साहब, नहीं विश्वास तो कर रहा है बंदे भाई, विश्वास करो।
ਇਹਦਾ ਮਤਲਬ ਤੁਸੀਂ ਜ਼ਹਿਰ ਵੇਚ ਕੇ ਤੁਰੀ ਜਾਓਗੇ। ਤੇ ਹੋਰ ਦੇਖ, ਮੈਂ ਸਾਰਾ ਕੁਝ ਦੇਖ ਕੇ ਆਇਆ ਯੂਪੀ ਚ, ਤੁਹਾਡੇ ਮੁਜ਼ੱਫਰਨਗਰ ਮੰਡੀ ਆ ਨਾ, ਗੁੜ ਦੀ ਮੰਡੀ ਹੈ, ਉਹ ਜੀ ਮੈਂ ਜਾ ਕੇ ਆਇਆ।
हाँ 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 तो नहीं आया होगा जी।
नहीं सर आप भी
ਟਣਾ ਦੀ ਟਣ ਗੁੜ ਉੱਥੋਂ ਇੱਧਰ ਨੂੰ Punjab ਚ ਆਉਂਦਾ।
सुनो तो अजी देखो तो मान तो गए यूपी बड़ी बड़ी है बहुत, कोई ये बड़े है नहीं।
ਤੁਸੀਂ ਯਾਰ ਤਿੰਨ, ਮੈਂ ਮੇਰੀ ਗੱਲ ਸੁਣ ਲਿਆ ਇੱਕ ਧਿਆਨ ਨਾਲ, ਤੁਸੀਂ ਤਿੰਨ ਬੰਦੇ ਆ, ਤੁਸੀਂ ਕਹਿੰਦੇ ਸਾਡੀ ਸ਼ੱਕਰ ਤੇ ਸਾਡਾ ਗੁੜ ਸ਼ੁੱਧ ਹੈ, ਇਹੀ ਕਹਿੰਦੇ ਨਾ?
हाँ हाँ
ਫਿਰ ਤੁਹਾਨੂੰ ਸੈਂਪਲ ਭਰਾਉਣ ਚ ਕੀ ਹਰਜ ਹੈ?
अजी नहीं हर्जा तो है नहीं वो बस हमें अजी रहने दो भाई, सुबह का टाइम पर।
ਇੱਕ ਮਿੰਟ, ਹੈਲੋ। ਆਇਆ ਯਾਰ, ਇੱਥੇ ਗੁੜ ਤੇ ਸ਼ੱਕਰ ਆ, ਯੂਪੀ ਵਾਲੇ ਬੰਦੇ ਵੇਚਦੇ ਫਿਰਦੇ ਆ, ਸੈਂਪਲ ਭਰਾਉਣਾ ਹੈ, ਕਹਿੰਦੇ ਸ਼ੁੱਧ ਆ। ਮੈਂ ਜਾ ਕੇ ਆਇਆ ਯੂਪੀ 'ਚ, ਦਸ ਤਰ੍ਹਾਂ ਦਾ ਕੈਮੀਕਲ ਪਾ ਕੇ ਗੁੜ ਤੇ ਸ਼ੱਕਰ ਤਿਆਰ ਕਰਦੇ ਆ ਇਹ।
अजी नहीं भाई साहब, तो बिल्कुल नहीं नहीं भाई साहब, यार का बोलिया भाई लग रहा मेरा।
ਇੱਥੇ ਲੋਕਾਂ ਨੂੰ ਜ਼ਹਿਰ ਖਵਾਈ ਜਾਂਦੇ ਆ। ਤੁਸੀਂ ਆ ਆ ਜਾਓ, ਤੁਰੋ ਬਾਈ, ਇਹਨਾਂ ਨੇ ਸੈਂਪਲ ਭਰਾਉਣੇ ਆ, ਮੈਂ ਇਹਨਾਂ ਨੂੰ ਲੈ ਕੇ ਆਉਣਾ ਉਧਰ। ਆ ਜਾਓ,
अरे सुबह का टाइम भाई साहब, रहने दो भाई, बस गल मान लो यार।
ਆ ਜਾਓ। ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੁਣ ਹੋ ਜਾਂਦਾ। ਚਲੋ ਫਿਰ।
अरे भाई साहब, सुबह का टाइम भाई यार, भाई भाई भी यार यार मान लो भाई गल यार, तू मान लो भाई यार, मान लो भाई, अरे मान लो भाई अरे नहीं मान लो ला अरे यार तू भारी गल मान ला भाई
ਨਾ ਨਾ, ਇਹ ਨਹੀਂ ਗੱਲ ਬਣਦੀ। ਇਹ ਜੀ ਮੀਰੀ ਗਰੀਬ ਜਾਂ ਨਾ ਨਾ ਇਹ ਨਾ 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 ਨਾ। ਇਹ ਜੇ ਮੀਰੀ ਗਰੀਬੀ ਵਾਲੀ ਗੱਲ ਕਿਹੜੀ ਆ ਗਈ? ਨਾ ਤੂੰ ਟਰਾਲੀ ਦਾ ਮੈਂ ਚੈੱਕ ਕਰਾਉਂਗਾ। ਨਾ ਨਾ, ਮੈਂ ਨਹੀਂ ਨਹੀਂ
हाँ जी भाई जी, बेच लेना, ऐसा
भी भाई
ਨਾ,
क्यों कर रहे गरीब
भी
ਕਿਉਂ ਕਿਉਂ ਜ਼ਹਿਰ ਵੇਚ ਲੈਣਗੇ?
आदमी।
नहीं यार, नहीं है भाई साहब, विश्वास करो।
ਤੂੰ ਟੈਸਟ ਕਿਉਂ ਨਹੀਂ ਕਰਾਉਂਦਾ?
अरे तो भाई टाइम लग जाएगा यार, जाना अगले पिंड जाना।
ਮੈਂ ਤਾਂ ਦਸ ਹਜ਼ਾਰ ਰੁਪਇਆ ਦੂੰ।
अरे नहीं बढ़ रहा है, दस क्यों देगा भाई तू? वो देगा अगले पिंड जाना भाई, अभी दूर
हाँ जी, सब कुछ ना कुछ काम नहीं करना।
ਮੇਰੀ ਗੱਲ ਸੁਣ ਲੈ, ਜੇ ਤੁਹਾਡਾ ਗੁੜ ਸ਼ੁੱਧ ਨਿਕਲਿਆ, ਪ੍ਰਮਾਤਮਾ ਦੀ ਕਸਮ ਤੁਹਾਨੂੰ ਦਸ ਹਜ਼ਾਰ ਰੁਪਇਆ ਦੇ ਕੇ ਤੋਰੂੰਗਾ,
मान लगा। हाँ अजय नहीं माने हमने
हाँ जी, नहीं दे रहे तुम बात।
ਤੇ ਜੇ ਤੁਹਾਡਾ ਗੁੜ ਚ ਕੈਮੀਕਲ ਤੇ ਹੋਰ ਹੋਇਆ ਸਮਾਨ, ਤੇ ਤੁਹਾਨੂੰ ਮੈਂ ਕਰਾਉਂ ਅੰਦਰ। ਚਲੋ।
अजय नहीं माना भाई, ना माना भाई भाई भी हमारी गल मान लो भाई भी यार गल।
ਨਾ ਨਾ ਨਾ, ਚੱਲ ਤੂੰ। ਨਹੀਂ ਨਹੀਂ, ਐ ਨਹੀਂ ਯਾਰ ਗੱਲ ਆਲੇ ਟਰਾਲੀ ਉਧਰ ਤੋਰ ਯਾਰ।
अरे भाई मान ले बीरे मान ले
हाँ जी, नहीं दे रहे तुम तो बड़े आदमी हो, अब हम तो गरीब आदमी अपना
बस हमें तो
ਸੁਣ,
मेहनत कर रहे हैं।
हाँ
ਮੈਨੂੰ ਇੱਕ ਗੱਲ ਦੀ ਸਮਝ ਨਹੀਂ ਲੱਗਦੀ, ਤੁਸੀਂ ਗੱਲ ਤੇ ਜ਼ੋਰ ਦਿੰਦੇ ਹੋ ਵੀ ਸਾਡਾ ਗੁੜ ਸ਼ੁੱਧ ਆ, ਤੇ ਫਿਰ ਆਪਾਂ ਨੂੰ ਸੈਂਪਲ ਬਣਾਉਣ ਚ ਕੀ ਹਰਜ ਆ?
आ, आ एक बात तो बताओ सर, कोई कुछ भी काम कर रहा, कुछ भी वो कर रहा, तो कुछ करेगा तो बेचना ही पड़ेगा, ये तो बताओ आप।
ਲੈ ਹੱਦ ਹੋ ਗਈ, ਜ਼ਹਿਰ ਪਾ ਕੇ ਵੇਚਦੇ ਆ, ਕੁਛ ਕਰਕੇ ਵੇਚਣਾ ਪਊ।
अजय नहीं सोडा मीठा सोडा नहीं
ਹੈ
सर, जो ये डब्बे में है मीठे सोडे था, इसका निकार
जा नहीं मीठा सोडा गिरा बस सोडा बस।
ਮਿੱਠਾ ਸੋਡਾ ਤਾਂ ਅਸੀਂ ਵੀ ਪਾਉਨੇ ਆ, ਮਿੱਠਾ ਥੋੜਾ ਸ਼ੱਕਰ ਚ
होगा।
हाँ बस वही है जी, हाँ वही है जी बस।
ਪੈਂਦਾ, ਸਾਨੂੰ ਪਤਾ ਹੈ। ਠੀਕ ਹੈ, ਗੱਲ ਕਰਦਾ ਮੈਂ ਕੈਮੀਕਲ ਦੀ।
क्या ना केमिकल नहीं भाई साहब, विश्वास तो कर रहा है बस।
मीठे सोडे था इसका इसका फर्क।
ਹੱਦ ਉਹ ਮੈਂ ਕਹਿੰਦਾ ਮੈਂ ਤੁਹਾਡੇ ਤੇ ਵਿਸ਼ਵਾਸ ਹੈ, ਚਲੋ ਆਪਾਂ ਟੈਸਟ ਕਰਾਉਣੇ ਆ।
अरे मान लो भाई साहब भाई
आज भाई जी बेच लेने दो,
ਨਾ ਨਾ, ਲੈ
चलो। अरे यार
गरीब आदमी अब आज
ਮੈਨੂੰ ਟਰੈਕਟਰ ਦੇ ਪਾ ਦਿਆ ਸੈਲਫ ਖੜ ਜਾ ਚੱਲ।
मन लग रहा भाई वही आ जाओ, देखो मन लग रहा है यार गल ऐसा क्यों कर रहा।
ਨਾ ਇਹ ਨਹੀਂ ਗੱਲ, ਮੈਂ ਤੁਹਾਡਾ ਗੁੜ ਟੈਸਟ ਕਰਨਾ ਅੱਜ।
अरे मान लो भाई धीरे ऐसा करना मान लो भाई।
ਤੁਸੀਂ ਪਾ ਪਾ ਕੇ ਜ਼ਹਿਰਾਂ। ਨਾ ਨਾ, ਮੈਂ ਇੱਥੇ ਬੁਲਾ ਲੂੰ, ਜਾਂ ਗਲਤੀ ਮੰਨ ਦਿਓ ਵੀ ਸਾ
अरे नहीं तरह बुलाओ अरे मान ले भाई, ओ गलती मान ले यार, क्या
हाँ, गलती मान ली भाई, बस हम पाप
ਵੀ ਸਾਡੇ ਗੁੜ ਚ
बता।
पकड़ा आपके।
ਕੈਮੀਕਲ ਆ, ਅਸੀਂ ਮੁੜ ਕੇ Punjab ਚ ਗੁੜ ਨਹੀਂ ਵੇਚਣ ਆਉਂਦੇ।
आने आने के बस
हाँ, आने के नहीं, ये चक्कर बेच
ਹੈ
आने के नहीं बस बता आने के नहीं बस
लेने आने के नहीं।
ਦੱਸੋ ਕੀ ਕੁਛ ਇਹਦੇ ਚ?
बस नहीं आने के भाई और क्या करें
ਨਾ ਨਾ, ਇਹ ਚ ਕੈਮੀਕਲ ਦੱਸੋ।
नहीं, पता नहीं जी, अभी पता नहीं जी।
ਹੈ
शक्कर का
मान लो।
ਤੁਹਾਨੂੰ ਕੁਝ ਨਹੀਂ ਪਤਾ?
शक्कर का डब्बे का पता ये बात है,
कल आड़ में कमाद देगा खरीद कमाद में,
भाई बता आने के बस
यो यो गेड़ा लग जाता, अब अब फिर नहीं आएगा।
ਨਹੀਂ ਨਹੀਂ, ਤੁਹਾਨੂੰ
कल आड़ में कमाद देगा खरीद का लाई
यार विश्वास तो करा है।
ਤੁਹਾਨੂੰ ਕੁਝ ਨਹੀਂ ਪਤਾ।
नहीं।
ਹੁਣ ਤਾਂ ਤੁਸੀਂ ਸੌ ਖਾਂਦੇ ਹੀ ਕਹਿੰਦੇ ਸਾਡਾ ਗੁੜ ਸ਼ੁੱਧ ਆ, ਹੁਣ ਤੁਸੀਂ ਕਹਿੰਦੇ ਸਾਨੂੰ ਕੋਈ ਪਤਾ ਨਹੀਂ।
सुनो तो कमाद एक गल सुनो तो कमाद कलाड़ वाले को कमाद दे दिया हमने,
एक मिनट तो सुनो यार भाई।
ਹਾਂ,
उससे गुड़ खरीद लिया बस हमारा कलाड़ में
ਅੱਛਾ, ਤੁਹਾਨੂੰ ਨਹੀਂ ਕੋਈ ਪਤਾ ਵੀ ਕੀ ਪਾਇਆ।
नहीं कलाड़ ना भाई बढ़िया दो भाई, हमने कहा था बढ़िया दो भाई।
ਮੈਂ ਤੁਹਾਨੂੰ ਗੱਲ ਦੱਸਦਾ ਇੱਕ, ਤੁਹਾਡੇ ਪਤਾ ਕੀ ਆ, ਮੈਂ ਸਾਰਾ ਯੂਪੀ ਘੁੰਮਿਆ, ਤੁਹਾਡੇ ਇੱਕ ਇੱਕ ਘਰਾੜਾ ਇੱਥੇ ਹੈ, ਇੱਕ ਦਸ ਕਰਮਾਂ ਤੇ ਵੀਹ ਕਰਮਾਂ ਤੇ, ਤੁਹਾਡੇ ਘੱਟੋ ਘੱਟ ਪੰਜ ਕਿਲੋਮੀਟਰ ਤੇ ਪੰਜਾਹ ਘਲਾੜੇ ਆ।
हाँ सोडे हाँ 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 वहाँ पर हाँ जी बहुत है,
ਤੁਹਾਡੇ ਸਾਰਿਆਂ ਦੇ ਘਲਾੜੇ ਆ।
ठीक है भाई जी, आप अगे नहीं आने के, गेट लगते फिर नहीं आने के।
बहुत है जी वहाँ पर। हाँ बस बस नहीं आने का भाई, हम तो दाल बेचने लगे, तो हम तो दाल बेचने लगे, आपको दाल बेचने लगे भाई, हम आटा
हम तो किसान आदमी अपने गन्ने के बदले में लेकर आए, अब नहीं आने के।
ਜੇ ਤੁਹਾਨੂੰ ਮੇਰੀ ਗੱਲ ਸੁਣੋ,
पक्की बात।
आटा दाल बेच।
ਜੇ ਤੁਹਾਨੂੰ ਕੋਈ ਪੁੱਛ ਲਿਆ, ਹੁਣ ਮੈਂ ਘੇਰ ਲਿਆ ਤੁਹਾਨੂੰ, ਤੁਸੀਂ ਫਸ ਗਏ, ਤੇ ਲੋਕ ਤਾਂ ਉਹਦਾ ਚਾਵਾਂ ਨਾਲ ਲੈ ਜਾਂਦੇ, ਸੱਤਰ ਰੁਪਏ ਸੱਠ ਰੁਪਏ ਕਿਲੋ ਲੈ ਲਓ ਜ਼ਹਿਰ।
हाँ हाँ नहीं भाई साहब, आपका दाल बेचने लगे भाई, नहीं बेचने लगे अब आपका दाल बेचने लगे
चल ठीक है जी, अब नहीं आने के, अब नहीं आने के हम।
ਫਿਰ ਨਾ ਨਾ ਦੱਸੋ ਉਹਦਾ ਕੀ ਹੈ
आटा, मगर दाल आटा बेचने लगे पका आपका नहीं बेचने लगे।
ਹੈ ਤੇ ਦਾਲ ਆਟੇ 'ਚ ਕਿਹੜਾ ਭੈਣ ਦਾ ਮਿਲਾਵਟ ਆਉਂਦੀ ਨਹੀਂ।
नहीं भाई वो क्या भाई आने गुड़ नहीं बेचने लगे भाई, अब नहीं बेचेंगे तो तो जब तब नहीं बेचेंगे ना।
ਸਾਡੇ ਲੋਕ ਤਾਂ ਕਲੰਨ ਕਮਲੇ ਆ। ਦੋ ਸੌ ਰੁਪਏ ਦੀ ਜ਼ਹਿਰ ਪੀਣੀ ਆ, ਬੋਤਲ ਭਾਵੇਂ ਪੰਜ ਰੁਪਏ ਨਹੀਂ ਘਟਾਉਂਦੇ।
हाँ
ਜਿਹੜੀ ਖ- ਸਿਹਤ ਵਾਲੀ ਚੀਜ਼ ਆ ਉਹਨੂੰ ਭਾਵੇਂ ਵੀਹ ਵਾਰੀ ਪੁੱਛਣਗੇ ਵੀ ਆਹ ਸਸਤਾ ਕਰਕੇ ਜ਼ਹਿਰ ਲੈ ਲਓ।
अरे नहीं नहीं, गुरु घर में गुरु घर में मांगा हमने और भी कट दिया जो मांगा उन्होंने वही।
ਆਹ ਗੁੜ ਲਿਆ ਯੂਪੀ ਤੋਂ ਇਹ। ਮੈਂ ਯੂਪੀ ਜਾ ਕੇ ਆਇਆ, ਸਾਰਾ ਮੇਰੇ ਕੋਲ ਵੀਡੀਓ ਹੈ, ਸਾਰਾ ਕੈਮੀਕਲ ਪਾ ਪਾ ਗੁੜ ਇੱਧਰ ਨੂੰ ਤੁਰੀ ਜਾਂਦੇ, ਜ਼ਹਿਰਾਂ ਲੋਕਾਂ ਨੂੰ ਮਾਰੀ ਤੁਰੇ ਜਾਂਦੇ ਆ ਯਾਰ।
अरे तो अब बताओ यूपी यूपी क्या कितनी बड़ी भाई यूपी बताओ यूपी।